ਸੀਤਾ ਬਜ਼ੁਰਗ ਨੂੰ ਕਹਿੰਦਾ ਕਿ ਇੱਕ ਕੁੜੀ ਆ ਰੋਹੀ ਦੇ ਵਿੱਚ, ਹਰ ਰੋਜ਼ ਮੈਨੂੰ ਘੇਰ ਕੇ ਮੈਨੂੰ ਤੰਗ ਕਰਦੀ ਹੈਗੀ, ਮੈਂ ਤੈਨੂੰ ਪਿਆਰ ਕਰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਾਉਣਾ ਗਾ, ਬਾਪੂ ਮੈਨੂੰ ਬਹੁਤ ਤੰਗ ਕਰਦੀ ਆ, ਮੈਂ ਕੀ ਕਰਾਂ।
ਹੂੰ ਹੂੰ ਹੂੰ
ਤੂੰ ਇੱਕ ਵਾਰੀ ਅੱਜ ਸ਼ਾਮ ਨੂੰ ਇਹ ਦੇਖੀ, ਉਹ ਆਪਣੀਆਂ ਅੱਖਾਂ ਦੀਆਂ ਜਿਹੜੀਆਂ ਪਲਕਾਂ ਨੇ ਉਹ ਚਮਕਾਉਂਦੀ ਹੈ ਕਿ ਨਹੀਂ ਚਮਕਾਉਂਦੀ।
ਹੂੰ
ਉਹਦੇ ਪੈਰ ਦੇਖੀ, ਉਹਦੇ ਪੈਰ ਸਿੱਧੇ ਨੇ ਕਿ ਪੁੱਠੇ ਨੇ। ਸੀਤਾ ਨੇੜੇ ਉਹਦੇ ਇਸ ਲਈ ਜਾਂਦਾ ਗਾ, ਉਹ ਦੇਖਣਾ ਚਾਹੁੰਦਾ ਕਿ ਉਹ ਆਪਣੀਆਂ ਪਲਕਾਂ ਝਪਕਦੀ ਆ ਜਾਂ ਨਹੀਂ ਝਪਕਦੀ। ਤਾਂ ਅੱਜ ਮੈਂ ਤੇਰੇ ਲਈ ਝਾਂਜਰਾਂ ਦਾ ਜੋੜਾ ਲੈ ਕੇ ਆਇਆ, ਤੂੰ ਆਪਣੇ ਪੈਰ ਕਰ, ਮੈਂ ਤੇਰੇ ਝਾਂਜਰਾਂ ਜਿਹੜੀਆਂ ਹੈਗੀਆਂ ਪੈਰਾਂ ਦੇ ਵਿੱਚ ਪਾਉਣਾ ਗਾ। ਤਾਂ ਉਹ ਕੁੜੀ ਆ ਜਿਹੜੀ ਉਹ ਬਹੁਤ ਖੁਸ਼ ਹੁੰਦੀ ਹੈਗੀ, ਆਪਣਾ ਲਹਿੰਗਾ ਤਾਂ ਚੁੱਕਦੀ ਹੈਗੀ। ਤਾਂ ਸੀਤਾ ਦੇਖਦਾ ਕਿ ਉਹਦੇ ਪੈਰ ਨੇ ਜਿਹੜੇ ਉਹ ਪੁੱਠੇ ਹੁੰਦੇ।
ਹੂੰ
ਸੀਤੇ ਨੂੰ ਉਸ ਰਾਤ ਨੀਂਦ ਨਹੀਂ ਆਉਂਦੀਗੀ।
ਹੂੰ ਹੂੰ
ਤਾਂ ਸੀਤਾ ਸਵੇਰੇ ਸਾਝਰੇ ਉੱਠ ਕੇ ਬਜ਼ੁਰਗ ਕੋਲੇ ਜਾਂਦਾ ਗਾ, ਬਜ਼ੁਰਗੋ ਬੇਨਤੀ ਵਾਲੀ ਗੱਲ ਆ, ਮੈਨੂੰ ਛੇਤੀ ਦੱਸੋ। ਤਾਂ ਉਹ ਬਜ਼ੁਰਗ ਉਹਨੂੰ ਦੱਸਦਾ ਗਾ, ਪੁੱਤ ਉਹ ਕੋਈ ਕੁੜੀ ਨਹੀਂ, ਉਹ ਹੈਗੀ ਹੈਗੀ ਪ੍ਰੇਤ, ਉਹ ਹੈਗੀ ਆ ਚੜੇਲ ਹੈਗੀ, ਤੈਨੂੰ ਪਿਆਰ ਦੇ ਜਾਲ 'ਚ ਫਸਾ ਕੇ ਹੋ ਸਕਦਾ ਤੈਨੂੰ ਮੌਤ ਦੇ ਘਾਟ ਉਤਾਰ ਦੇ। ਸੀਤਾ ਕਹਿੰਦਾ ਬਾਬਾ ਮੇਰੇ ਉਹ ਮਗਰ ਲੱਗੀ ਹੋਈ ਹੈ, ਮੈਨੂੰ ਇਸ ਚੀਜ਼ ਦਾ ਕੋਈ ਹੱਲ ਦੱਸ। ਬਾਬਾ ਕਹਿੰਦਾ ਹਾਂ, ਉਹ ਤੇਰਾ ਖਹਿੜਾ ਤਾਂ ਹੁਣ ਛੱਡਦੀ ਨਹੀਂ, ਪਰ ਇਸ ਚੀਜ਼ ਦਾ ਮੈਂ ਤੈਨੂੰ ਇੱਕ ਹੱਲ ਦੱਸ ਦਾਂਗਾ। ਤੂੰ ਉਹਦੇ ਵਾਲਾਂ ਦੀ ਇੱਕ ਜ਼ੁਲਫ ਕੱਟਣੀ ਆ, ਜਿੰਨਾ ਟਾਈਮ ਤੇਰੇ ਕੋਲੇ ਉਹ ਜ਼ੁਲਫ ਤੇਰੇ ਵੱਸ ਦੇ ਵਿੱਚ ਹੋਊਗੀ, ਤੇਰੇ ਹੱਥ ਥੱਲੇ ਹੋਊਗੀ, ਓਨਾ ਟਾਈਮ ਉਹ ਜਿਹੜੀ ਹੈਗੀ ਆ ਭੂਤ ਹੈ ਉਹ ਤੇਰੇ ਵੱਸ ਦੇ ਵਿੱਚ ਰਹੂਗੀ, ਉਹ ਤੋਂ ਕੋਈ ਵੀ ਕੰਮ ਤੂੰ ਕਰਾ ਸਕਦਾਗਾ। ਸੀਤਾ ਉਵੇਂ ਹੀ ਕਰਦਾ। ਉਹ ਕਹਿੰਦੀ ਠੀਕ ਆ, ਜੋ ਹੁਕਮ ਮੇਰੇ ਆਕਾ, ਅੱਜ ਤੋਂ ਤੂੰ ਜੋ ਕਹੇਂਗਾ ਮੈਂ ਉਹੀ ਕਰੂੰਗੀ। ਉਹ ਸੀਤੇ ਨਾਲ ਜਿਹੜੀ ਹੈਗੀ ਆ ਭੂਤ ਆ ਉਹ ਘਰੇ ਚੱਲ ਜਾਂਦੀ ਆ। ਤਾਂ ਸੀਤਾ ਰਾਹ ਦੇ ਵਿੱਚ ਉਹਨੂੰ ਇੱਕ ਗੱਲ ਹੋਰ ਕਹਿੰਦਾ ਗਾ, ਜਿਹੜੀ ਤੇਰੀ ਭੂਤ ਵਾਲੀ ਗੱਲ ਆ ਇਹ ਰਾਜ ਰਹਿਣੀ ਚਾਹੀਦੀ ਹੈਗੀ, ਨਾ ਤਾਂ ਇਹ ਮੇਰੇ ਦੋਵਾਂ ਬੱਚਿਆਂ ਨੂੰ ਇਹ ਗੱਲ ਪਤਾ ਲੱਗਣੀ ਚਾਹੀਦੀ ਹੈਗੀ ਵੀ ਤੂੰ ਭੂਤ ਆ, ਤੇ ਨਾ ਹੀ ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਪਤਾ ਲੱਗਣਾ ਚਾਹੀਦਾ। ਸੀਤਾ ਉਹਨੂੰ ਆਪਣੇ ਘਰੇ ਲੈ ਜਾਂਦਾ, ਬੂਹਾ ਖੜਕਾਉਂਦਾ ਗਾ, ਦੋਨੇ ਬੱਚੇ ਚਾਈਂ ਚਾਈਂ ਭੱਜ ਕੇ ਆਉਂਦੇ ਨੇ ਕਿ ਸਾਡਾ ਪਿਓ ਆ ਗਿਆ। ਉਹ ਕਹਿੰਦਾ ਪੁੱਤ ਇਹ ਤੁਹਾਡੀ ਨਵੀਂ ਮੰਮੀ ਹੈਗੀ, ਤੁਹਾਡੀ ਮਾਂ ਹੈਗੀ, ਇਹ ਤੁਹਾਨੂੰ ਅੱਜ ਤੋਂ ਸਾਂਭਿਆ ਕਰੂਗੀ, ਤੁਹਾਨੂੰ ਮਮਤਾ ਦੇਊਗੀ, ਤੁਹਾਨੂੰ ਪਿਆਰ ਦੇਊਗੀ।
ਹੂੰ
ਤੇ ਉਹ ਵੀ ਬੱਚਿਆਂ ਨੂੰ ਬੜਾ ਹੀ ਪਿਆਰ ਕਰਦੀ ਹੈ। ਇੱਕ ਗਵਾਂਢਣ ਜਿਹਨੂੰ ਵੀ ਚਿੰਤਾ ਸੀ ਕਿ ਸੀਤਾ ਕਿਹਨੂੰ ਵਿਆਹ ਕੇ ਲਿਆਇਆ, ਜਿਹਦੇ ਮਨ ਦੇ ਵਿੱਚ ਬੜੀ ਸ਼ੰਕਾ ਸੀ ਕਿ ਮੈਂ ਦੇਖਣੀ ਆ ਸੀਤੇ ਦੇ ਘਰ ਵਾਲੀ ਕਿਹੋ ਜਿਹੀ ਆ, ਕਿਹੋ ਜਿਹੀ ਹੂਰ ਪਰੀ ਵਿਆਹ ਕੇ ਲਿਆਇਆ, ਜਿਹੜੀ ਨੂੰ ਕਿ ਸੀਤਾ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੰਦਾ।
ਹੂੰ ਹੂੰ ਹੂੰ
ਮੋਰੀ ਵਿੱਚ ਦੀ ਝਾਤ ਮਾਰਦੀ ਆ, ਸੀਤੇ ਦੇ ਘਰ ਵਾਲੀ ਸਬਜ਼ੀ ਕੱਟ ਰਹੀ ਹੁੰਦੀ ਆ, ਦੇਖਦੀ ਆ ਸਬਜ਼ੀ ਕੱਟਦੀ ਨੂੰ ਦੇਖਦੀ ਆ, ਉਹਦੀ ਨਿਗਾਹ ਇੱਕਦਮ ਪੈਰਾਂ ਤੇ ਜਾਂਦੀ ਆ ਕਿ ਉਹਦੇ ਪੈਰ ਪੁੱਠੇ ਹੁੰਦੇ ਨੇ ਤੇ ਚੀਕ ਮਾਰ ਕੇ ਉੱਥੋਂ ਨਿਕਲ ਜਾਂਦੀ ਆ।
ਹੂੰ ਹੂੰ।
ਪਿੰਡ ਦੇ ਵਿੱਚ ਉਹ ਰੌਲਾ ਪਾਉਂਦੀ ਆ, ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਆ ਕਿ ਸੀਤੇ ਦੇ ਘਰੇ ਕੋਈ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ। ਅੱਜ ਮੈਂ ਤੇ ਲਾਡੀ ਫਿਰ ਇੱਕ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਲਾਡੀ ਬਾਈ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਉੱਤੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਆਰਾਮ ਜਿਹੜੀ ਕਹਾਣੀ ਲੈ ਕੇ ਆਏ ਆਂਗੇ, ਇੱਕ ਨਾਈ ਦੀ ਕਹਾਣੀ ਆ, ਸੀਤੇ ਨਾਈ ਦੀ ਕਹਾਣੀ।
ਹੂੰ
ਤੇ ਸੀਤੇ ਦੇ ਪਰਿਵਾਰ 'ਚ ਉਹਦੇ ਘਰ ਵਾਲੀ ਤੇ ਦੋ ਉਹਦੇ ਬੱਚੇ ਹੁੰਦੇ ਨੇ, ਮੁੰਡੇ ਹੁੰਦੇ ਨੇ ਦੋਨੇ।
ਹੂੰ
ਤੇ ਮੁੰਡੇ ਹਜੇ ਛੋਟੇ ਹੁੰਦੇ ਨੇ, ਇੱਕ 3 ਸਾਲ ਦਾ ਹੁੰਦਾ ਤੇ ਇੱਕ 5 ਸਾਲ ਦਾ ਹੁੰਦਾ ਗਾ।
ਅੱਛਾ।
ਤੇ ਸੀਤੇ ਤੇ ਅੰਤ ਦੀ ਗਰੀਬੀ ਹੁੰਦੀ ਹੈਗੀ। ਪਿੰਡ ਦੇ ਵਿੱਚ ਉਹ ਵਾਲ ਕੱਟ ਕੇ ਜਿਹੜਾ ਹੈਗਾ ਆਪਣਾ ਗੁਜ਼ਾਰਾ ਕਰਦਾ ਗਾ। ਉਹਦੀ ਆਪਣੇ ਪਿੰਡ 'ਚ ਹੀ ਦੁਕਾਨ ਹੁੰਦੀ ਹੈਗੀ। ਪਿੰਡ ਦੇ ਵਿੱਚ ਬਹੁਤੀ ਆਬਾਦੀ ਨਹੀਂ ਹੁੰਦੀ ਗੀ, ਤੇ ਤਾਂ ਕਰਕੇ ਉਹਦੇ ਕੋਲੇ ਵਾਲ ਕਟਾਉਣ ਵਾਲੇ ਜਿਹੜੇ ਗਾਹਕ ਨੇ ਉਹ ਬਹੁਤ ਘੱਟ ਆਉਂਦੇ ਨੇਗੇ।
ਹੂੰ ਹੂੰ
ਇਹਦੇ ਕਰਕੇ ਉਹਦੀ ਆਮਦਨ ਜਿਹੜੀ ਉਹ ਘੱਟ ਹੁੰਦੀ ਹੈਗੀ। ਤੇ ਚੱਲਦੇ ਚਲਾਉਂਦੇ ਜ਼ਿੰਦਗੀ ਦਾ ਸੰਘਰਸ਼ ਚੱਲ ਰਿਹਾ ਸੀ ਜ਼ਿੰਦਗੀ ਨਾਲ ਸੀਤੇ ਦਾ, ਤੇ ਸੀਤੇ ਦੇ ਘਰ ਵਾਲੀ ਦੀ ਡੈਥ ਹੋ ਜਾਂਦੀ ਹੈ।
ਹੂੰ।
ਸੀਤਾ ਦੂਜਾ ਵਿਆਹ ਕਰਾਉਂਦਾ ਨਹੀਂ, ਕਹਿੰਦਾ ਜੇ ਮੈਂ ਦੂਜਾ ਵਿਆਹ ਕਰਾਊਂਗਾ ਤਾਂ ਮੇਰੇ ਜਿਹੜੇ ਮੁੰਡੇ ਨੇ ਉਹ ਰੁਲ ਜਾਣਗੇ, ਮਤਰੇਈ ਮਾਂ ਉਹਨਾਂ ਨੂੰ ਪੂਰਾ ਪਿਆਰ ਨਹੀਂ ਦੇਊਗੀ ਤੇ ਉਹਨੂੰ ਬੱਚਿਆਂ ਦੀ ਜਿਹੜੀ ਜ਼ਿੰਦਗੀ ਆ ਉਹ ਖਰਾਬ ਹੋ ਜਾਊਗੀ।
ਹੂੰ। ਹੂੰ।
ਤਾਂ ਸੀਤੇ ਦੀ ਜ਼ਿੰਦਗੀ ਹੋਰ ਸੰਘਰਸ਼ ਭਰੀ ਹੋ ਜਾਂਦੀ ਹੈਗੀ। ਸੀਤਾ ਪਹਿਲਾਂ ਸਵੇਰੇ ਉੱਠ ਕੇ ਰੋਟੀ ਪਾਣੀ ਪਕਾ ਕੇ ਆਪਦੇ ਬੱਚਿਆਂ ਨੂੰ ਨਵਾ ਧਵਾ ਕੇ ਉਹਨਾਂ ਨੂੰ ਘਰ ਦੇ ਵਿੱਚ ਰੱਖ ਕੇ ਜਾਂਦਾ, ਉਹਨਾਂ ਨੂੰ ਕਹਿ ਕੇ ਜਾਂਦਾ ਵੀ ਹਾਂ ਤੁਸੀਂ ਘਰ ਦੇ ਅੰਦਰ ਰਹੋ।
ਹੂੰ।
ਵੱਡੇ ਮੁੰਡੇ ਨੂੰ ਸਕੂਲ ਭੇਜ ਕੇ ਜਾਂਦਾ ਗਾ ਅਤੇ ਛੋਟੇ ਨੂੰ ਘਰ ਦੇ ਅੰਦਰ ਬਿਠਾ ਕੇ ਜਾਂਦਾ, ਬਾਹਰ ਨਹੀਂ ਜਾਣਾ ਗਾ ਪੁੱਤ, ਅਤੇ ਇੱਥੇ ਘਰ ਦੇ ਅੰਦਰ ਬੈਠਣਾ ਗਾ।
ਹੂੰ।
ਅਤੇ ਫਿਰ ਉਹ ਸੀਤਾ ਆਪਦੇ ਜਿਹੜਾ ਹੈਗਾ ਗਾ ਕੰਮ 'ਤੇ ਦੁਕਾਨ 'ਤੇ ਜਾਂਦਾ ਗਾ।
ਹੂੰ।
ਦੁਕਾਨ 'ਤੇ ਪਿੰਡ ਵੀ ਛੋਟਾ ਹੁੰਦਾ ਗਾ ਅਤੇ ਉਹਦਾ ਟਾਈਮ ਵੀ ਘੱਟ ਲੱਗਦਾ ਗਾ ਅਤੇ ਉਹਨੂੰ ਜਿਹੜੀ ਆਮਦਨ ਆ ਹੋਰ ਘੱਟ ਜਾਂਦੀ ਹੈਗੀ। ਸੀਤੇ ਦਾ ਰੋਟੀ ਫੁਲਕਾ ਹੀ ਮਸਾਂ ਚੱਲਦਾ ਗਾ ਦੁਕਾਨਦਾਰੀ ਤੋਂ। ਇੱਕ ਦਿਨ ਸੀਤਾ ਸੋਚਦਾ ਗਾ ਕਿ ਮੇਰੇ ਪਿੰਡ ਦੇ ਵਿੱਚ ਜਿਹੜੀ ਆਬਾਦੀ ਆ ਉਹ ਘੱਟ ਹੈ, ਲਾਗਲੇ ਪਿੰਡ ਦੇ ਵਿੱਚ ਆਬਾਦੀ ਹੈ ਜਿਹੜੀ ਉਹ ਜ਼ਿਆਦਾ ਹੈਗੀ, ਕਿਉਂ ਨਾ ਮੈਂ ਆਪਦੀ ਜਿਹੜੀ ਦੁਕਾਨ ਹੈਗੀ ਲਾਗਲੇ ਪਿੰਡ ਦੇ ਵਿੱਚ ਖੋਲ੍ਹ ਲਾਂ।
ਹੂੰ। ਹੂੰ।
ਮੇਰੇ ਪਿੰਡ ਦੇ ਗਾਹਕ ਤਾਂ ਮੇਰੇ ਗਾਹਕ ਉੱਥੇ ਚੱਲ ਜਿਆ ਕਰਨਗੇ ਅਤੇ ਉਸ ਪਿੰਡ ਦੇ ਗਾਹਕ ਵੀ ਮੇਰੇ ਕੋਲ ਆਇਆ ਕਰਨਗੇ, ਤਾਂ ਜੋ ਜਿਹੜੀ ਮੇਰੀ ਦਾਲ ਪਾਣੀ ਹੈ, ਰੋਟੀ ਪਾਣੀ ਹੈ ਜਿਹੜਾ ਹੈਗਾ ਉਹ ਵਧੀਆ ਹੋ ਸਕੇ, ਮੇਰੇ ਬੱਚਿਆਂ ਦੀ ਮੈਂ ਪਰਵਰਿਸ਼ ਵਧੀਆ ਕਰ ਸਕਾਂ।
ਹੂੰ। ਹੂੰ।
ਸੀਤੇ ਦੀ ਜ਼ਿੰਦਗੀ ਹੋਰ ਸੰਘਰਸ਼ ਭਰੀ ਹੋ ਜਾਂਦੀ ਹੈਗੀ। ਪਹਿਲਾਂ ਤਾਂ ਘਰ ਵਾਲੀ ਮਰ ਜਾਂਦੀ ਹੈਗੀ, ਫਿਰ ਸੀਤਾ ਲਾਗਲੇ ਪਿੰਡ ਦੇ ਵਿੱਚ ਦੁਕਾਨ ਖੋਲ੍ਹ ਲੈਂਦਾ ਗਾ।
ਜਾਣਾ ਆਉਣ ਦਾ ਵੀ ਰਸਤਾ ਬਣ।
ਜਾਣ ਆਉਣ ਦਾ ਜਿਹੜਾ ਟਾਈਮ ਆ ਉਹ ਵੀ ਲੱਗਣ ਲੱਗ ਜਾਂਦਾ। ਸੀਤਾ ਉੱਥੇ ਕੰਮ ਵੀ ਕਰਦਾ, ਸਵੇਰੇ ਘਰੋਂ ਵੀ ਕੰਮ ਕਰਕੇ ਆਉਂਦਾ, ਆ ਕੇ ਘਰੇ ਵੀ ਕੰਮ ਕਰਦਾ ਗਾ।
ਹੂੰ। ਹੂੰ।
ਸੀਤੇ ਦੀ ਜ਼ਿੰਦਗੀ ਜਿਹੜੀ ਉਹ ਹੋਰ ਸੰਘਰਸ਼ ਭਰੀ ਹੋ ਜਾਂਦੀ ਹੈਗੀ।
ਹੂੰ।
ਸੀਤੇ ਨੂੰ ਜਦੋਂ ਉਸ ਪਿੰਡ ਦੇ ਵਿੱਚ ਜਾਣ ਲਈ ਇੱਕ ਰੋਹੀ ਨੂੰ ਪਾਰ ਕਰਕੇ ਜਾਣਾ ਪੈਂਦਾ ਗਾ, ਵਿਚਾਲੇ ਇੱਕ ਰੋਹੀ ਪੈਂਦੀ ਆ।
ਹੂੰ।
ਰੋਹੀ ਦਾ ਮਤਲਬ ਇਹ ਹੁੰਦਾ ਗਾ ਕਿ ਟਿੱਬਿਆਂ ਦਾ ਇਲਾਕਾ, ਜੰਗਲ ਦੇ ਵਾਂਗ ਸੰਘਣਾ ਉੱਥੇ ਦਰਖਤ ਲੱਗੇ ਹੁੰਦੇ ਨੇ, ਮਲੇ ਝਾੜ ਉੱਥੇ ਹੁੰਦੇ ਨੇਗੇ, ਜਾਨਵਰ ਵੀ ਹੁੰਦੇ ਹੈਗੇ।
ਹੂੰ। ਜਾਨਵਰ ਵੀ ਹੁੰਦੇ ਛੋਟੇ ਛੋਟੇ। ਹੂੰ।
ਉਸ ਰਾਹ ਨੂੰ ਪਾਰ ਕਰਕੇ ਅਗਲੇ ਪਿੰਡ ਜਾਣਾ ਪੈਂਦਾ ਸੀਤੇ ਨੂੰ ਹਰ ਰੋਜ਼।
ਹੂੰ।
ਅਤੇ ਸੀਤਾ ਹਰ ਰੋਜ਼ ਉਸ ਪਿੰਡ 'ਚ ਜਾਂਦਾ ਗਾ ਅਤੇ ਸ਼ਾਮ ਨੂੰ ਮੁੜ ਕੇ ਆਉਂਦਾ ਗਾ।
ਹੂੰ।
ਇੱਕ ਦਿਨ ਸੀਤਾ ਆਉਂਦਾ ਗਾ, ਸੀਤੇ ਨੂੰ ਰਾਹ ਦੇ ਵਿੱਚ ਇੱਕ ਬੇਰੀ ਦੇ ਦਰਖਤ ਦੇ ਉੱਤੋਂ ਇੱਕ ਕੁੜੀ ਛਾਲ ਮਾਰ ਕੇ ਸੀਤੇ ਦੇ ਅੱਗੇ ਖੜ੍ਹ ਜਾਂਦੀ ਆ ਅਤੇ ਸੀਤੇ ਨੂੰ ਕਹਿੰਦੀ, ਤੂੰ ਕੌਣ ਆ, ਤੇਰਾ ਪਿੰਡ ਕਿਹੜਾ ਗਾ, ਮੈਨੂੰ ਤੂੰ ਬਹੁਤ ਸੋਹਣਾ ਲੱਗਿਆ ਅਤੇ ਤਾਂ ਕਰਕੇ ਮੈਂ ਤੇਰਾ ਰਾਹ ਰੋਕਿਆ।
ਹੂੰ। ਅੱਛਾ। ਹੂੰ।
ਸੀਤਾ ਕਹਿੰਦਾ, ਕੌਣ ਆ ਤੂੰ, ਮੇਰਾ ਰਾਹ ਛੱਡ ਦੇ, ਘਰੇ ਮੇਰੇ ਜਵਾਕ ਇਕੱਲੇ ਨੇ ਅਤੇ ਨਾਲੇ ਤੂੰ ਇੰਨੀ ਆਥਣ ਨੂੰ ਆਪਦਾ ਘਰ ਛੱਡ ਕੇ ਕੀ ਕਰਦੀ ਫਿਰਦੀ ਆਂ, ਤੂੰ ਆਪਦੇ ਘਰੇ ਜਾ ਅਤੇ ਮੈਨੂੰ ਮੇਰੇ ਰਾਹ ਜਾਣ ਦੇ।
ਹੂੰ। ਹੂੰ। ਹੂੰ।
<clears throat> ਸੀਤਾ ਇੰਨੀ ਗੱਲ ਕਹਿ ਕੇ ਉਹਨੂੰ ਪਾਸੇ ਕਰਕੇ ਆਪਣੇ ਰਾਹ ਤੁਰ ਪੈਂਦਾ ਅਤੇ ਉਹ ਕੁੜੀ ਜਿਹੜੀ ਹੁੰਦੀ ਹੈਗੀ ਉੱਥੇ ਹੀ ਬੇਰੀ ਦੇ ਦਰਖਤ ਦੇ ਪਿੱਛੇ ਜਾ ਕੇ ਗਾਇਬ ਹੋ ਜਾਂਦੀ ਹੈਗੀ।
ਅੱਛਾ।
ਦੂਸਰੇ ਦਿਨ ਵੀ ਐਵੇਂ ਹੀ ਹੁੰਦਾ ਗਾ। ਦੂਸਰੇ ਦਿਨ ਇੱਕ ਮਲੇ ਦੇ ਪਿੱਛਿਓਂ ਉਹ ਕੁੜੀ ਨਿਕਲ ਕੇ ਆਉਂਦੀ ਆ ਅਤੇ ਸੀਤੇ ਨੂੰ ਦੇਖਦੀ ਹੈਗੀ, ਦੇਖ ਕੇ ਹੱਸਦੀ ਹੈਗੀ ਅਤੇ ਸੀਤੇ ਨੂੰ ਕਹਿੰਦੀ ਹੈ ਵੀ ਤੂੰ ਕੱਲ੍ਹ ਮੇਰੇ ਨਾਲ ਗੱਲ ਨਹੀਂ ਕੀਤੀ, ਅੱਜ ਦੋ ਘੜੀਆਂ ਮੇਰੇ ਕੋਲੇ ਬੈਠ ਕੇ ਗੱਲ ਕਰਕੇ ਜਾ, ਮੈਂ ਤੈਨੂੰ ਅੱਜ ਦੂਜੀ ਵਾਰੀ ਦੇਖਿਆ, ਤੂੰ ਮੈਨੂੰ ਬਹੁਤ ਪਸੰਦ ਆਇਆ ਗਾ ਅਤੇ ਮੇਰੇ ਕੋਲੇ ਬੈਠ ਕੇ ਗੱਲ ਕਰਕੇ ਜਾ।
ਹੂੰ। ਹੂੰ। ਅੱਛਾ।
ਸੀਤੇ ਕੋਲੇ ਟਾਈਮ ਨਹੀਂ ਹੁੰਦਾ। ਸੀਤਾ ਕਹਿੰਦਾ, ਤੂੰ ਕੌਣ ਹੈ, ਤੂੰ ਕਿਵੇਂ ਆ? ਉਹਦੇ ਉਹੀ ਜਿਹੜੇ ਹੈਗੇ ਆ ਉਹਦੇ ਪ੍ਰਸ਼ਨ ਹੁੰਦੇ ਨੇ।
ਹੂੰ।
ਕਹਿੰਦਾ ਤੂੰ ਕੌਣ ਆ, ਕਿੱਥੋਂ ਆਈ ਆ, ਕਿਉਂ ਇਸ ਵੇਲੇ ਇੰਨੀ ਲੇਟ ਤੁਰੀ ਫਿਰਦੀ ਆ, ਤੂੰ ਘਰੇ ਜਾ, ਤੂੰ ਇੱਕ ਕੁੜੀ ਆ, ਮੈਨੂੰ ਵੀ ਘਰੇ ਜਾਣ ਦੇ, ਮੇਰੇ ਜਵਾਕ ਹੈਗੇ ਜਿਹੜੇ ਉਹ ਮੈਨੂੰ ਉਡੀਕਦੇ ਨੇ।
ਹੂੰ। ਹੂੰ।
ਸੀਤੇ ਨਾਲ ਲਗਾਤਾਰ 7-8 ਦਿਨ ਐਵੇਂ ਹੀ ਹੁੰਦਾ। ਸੀਤਾ ਉਹਦੇ ਤੋਂ ਪਰੇਸ਼ਾਨ ਹੋ ਜਾਂਦਾ।
ਹੂੰ।
ਸੀਤਾ ਅਗਲੇ ਦਿਨ ਦੁਪਹਿਰੇ ਉਹਦਾ ਜਿਹੜਾ ਹੈਗਾ ਦਿਲ ਨਹੀਂ ਲੱਗਦਾ ਦੁਕਾਨ 'ਤੇ, ਤੇ ਉਹ ਉਸੇ ਪਿੰਡ ਦੇ ਲਾਗਲੇ ਪਿੰਡ ਦੇ ਇੱਕ ਸਿਆਣੇ ਬਜ਼ੁਰਗ ਕੋਲੇ ਜਾਂਦਾ ਗਾ। ਜਦੋਂ ਸੀਤਾ ਬਜ਼ੁਰਗ ਨੂੰ ਕਹਿੰਦਾ ਕਿ ਇੱਕ ਕੁੜੀ ਆ ਰੋਹੀ ਦੇ ਵਿੱਚ, ਹਰ ਰੋਜ਼ ਮੈਨੂੰ ਘੇਰ ਕੇ ਮੈਨੂੰ ਤੰਗ ਕਰਦੀ ਹੈਗੀ, ਤੇ ਮੈਂ ਜਦੋਂ ਉਹਨੂੰ ਪੁੱਛਦਾ ਗਾ ਤਾਂ ਉਹ ਕਹਿੰਦੀ ਆ ਮੈਂ ਕੋਲਗੜ੍ਹ ਦੀ ਹਾਂ।
ਹੂੰ। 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 ਪਿੰਡ ਦਾ ਨਾਮ ਆ ਕੋਲ।
ਪਿੰਡ ਦਾ ਨਾਮ, ਹਾਂ। ਕਹਿੰਦੀ ਮੈਂ ਕੋਲਗੜ੍ਹ ਪਿੰਡ ਦੀ ਕੁੜੀ ਹੈਗੀ, ਮੈਂ ਤੈਨੂੰ ਪਿਆਰ ਕਰਦੀ ਹਾਂ, ਮੈਂ ਤੇਰੇ ਨਾਲ ਵਿਆਹ ਕਰਾਉਣਾ ਗਾ, ਬਾਪੂ ਮੈਨੂੰ ਬਹੁਤ ਤੰਗ ਕਰਦੀ ਆ, ਮੈਂ ਕੀ ਕਰਾਂ।
ਹੂੰ। ਹੂੰ। ਹੂੰ।
ਬਜ਼ੁਰਗ ਕਹਿੰਦਾ ਕੋਲਗੜ੍ਹ ਪਿੰਡ ਦਾ ਨਾਂ ਤਾਂ ਮੈਂ ਅੱਜ ਤੱਕ ਸੁਣਿਆ ਹੀ ਨਹੀਂ।
ਹੂੰ।
ਤੂੰ ਇੱਕ ਵਾਰੀ ਅੱਜ ਸ਼ਾਮ ਨੂੰ ਇਹ ਦੇਖੀ, ਜਦੋਂ ਉਹ ਤੇਰੇ ਨਾਲ ਗੱਲ ਕਰਦੀ ਆ ਕੁੜੀ, ਉਹ ਆਪਣੀਆਂ ਅੱਖਾਂ ਦੀਆਂ ਜਿਹੜੀਆਂ ਪਲਕਾਂ ਨੇ ਉਹ ਚਮਕਾਉਂਦੀ ਆ ਕਿ ਨਹੀਂ ਚਮਕਾਉਂਦੀ ਗੀ।
ਹੂੰ। ਹੂੰ।
ਤੇ ਇੱਕ ਗੱਲ ਹੋਰ ਧਿਆਨ ਦੇਈਂ, ਉਹਦੇ ਪੈਰ ਦੇਖੀ, ਉਹਦੇ ਪੈਰ ਸਿੱਧੇ ਨੇ ਕਿ ਪੁੱਠੇ ਨੇ।
ਹੂੰ।
ਉਹ ਕਹਿੰਦਾ ਠੀਕ ਆ ਬਜ਼ੁਰਗੋ, ਮੈਂ ਦੇਖੂੰਗਾ, ਪਰ ਜਿਹੜਾ ਹੈਗਾ ਉਹਦੇ ਹਰ ਵੇਲੇ ਜਦੋਂ ਮੈਂ ਦੇਖਦਾ ਤਾਂ ਲਹਿੰਗਾ ਪਾਇਆ ਹੁੰਦਾ ਗਾ, ਉਹਦੇ ਪੈਰ ਢਕੇ ਹੁੰਦੇ ਨੇ।
ਹੂੰ। ਹੂੰ।
ਬਜ਼ੁਰਗ ਉਹਨੂੰ ਇੱਕ ਵਿਉਂਤ ਦੱਸਦਾ ਗਾ, ਇਸ ਵਿਉਂਤ ਦੇ ਨਾਲ ਤੂੰ ਜਿਹੜੇ ਹੈਗੇ ਉਹਦੇ ਪੈਰ ਦੇਖ ਸਕਦਾ ਗਾ।
ਹੂੰ।
ਤੇ ਰਾਤ ਨੂੰ ਸੀਤਾ ਸ਼ਾਮ ਨੂੰ ਫਿਰ ਜਾਂਦਾ ਗਾ, ਸੀਤੇ ਦੇ ਹੱਥ 'ਚ ਲਾਲਟੈਨ ਹੁੰਦੀ ਆ, ਸੀਤਾ ਆਪਣੇ ਰਾਹੀਂ ਜਾ ਰਿਹਾ ਹੁੰਦਾ ਗਾ, ਉਹ ਕੁੜੀ ਦੁਬਾਰਾ ਉਹਦਾ ਰਾਹ ਰੋਕਦੀ ਹੈਗੀ।
ਹੂੰ। ਹੂੰ। ਰਾਤ ਨੂੰ?
ਤੇ ਸ਼ਾਮ ਨੂੰ, ਕਿਉਂਕਿ ਹਰ ਰੋਜ਼ ਉਹ ਸ਼ਾਮ ਨੂੰ ਜਾਂਦਾ ਗਾ, ਮੂੰਹ ਹਨੇਰਾ ਹੁੰਦਾ ਗਾ।
ਹੂੰ। ਮੂੰਹ ਨੇਰੇ।
ਹਾਂ, ਸਿਆਲਾਂ ਦੇ ਦਿਨ ਹੁੰਦੇ ਨੇ, ਜਿਹੜਾ ਦਿਨ ਆ ਉਹ ਛੇਤੀ ਜਿਹੜਾ ਹੈਗਾ ਗਾ ਉਹ ਛਿਪ ਜਾਂਦਾ ਗਾ।
ਹੂੰ। ਹੂੰ। ਛਿਪ ਜਾਂਦਾ।
ਤੇ ਸੀਤਾ ਜਾਂਦਾ ਗਾ, ਲਾਲਟੈਨ ਹੱਥ 'ਚ ਹੁੰਦੀ ਹੈਗੀ, ਉਹ ਫਿਰ ਉਹਦਾ ਰਾਹ ਡੱਕਦੀ ਆ, ਰੋਕਦੀ ਆ ਤੇ ਕਹਿੰਦੀ ਆ ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ, ਤੂੰ ਮੈਨੂੰ ਬਹੁਤ ਪਸੰਦ ਆ, ਤੂੰ ਮੇਰੇ ਨਾਲ ਵਿਆਹ ਕਰਾ ਲਾ।
ਹੂੰ। ਹੂੰ।
ਸੀਤਾ ਕਹਿੰਦਾ ਨੇੜੇ ਜਾਂਦਾ, ਉਹਦੇ ਨਾਲ ਪਿਆਰ ਮੁਹੱਬਤ ਦੀਆਂ ਗੱਲਾਂ ਕਰਦਾ, ਕਹਿੰਦਾ ਤੈਨੂੰ ਮੈਂ ਰੋਜ਼ ਦੇਖਦਾ ਗਾ, ਤੂੰ ਵੀ ਮੈਨੂੰ ਪਸੰਦ ਹੈਗੀ।
ਹੂੰ। ਹੂੰ।
ਸੀਤਾ ਨੇੜੇ ਉਹਦੇ ਇਸ ਲਈ ਜਾਂਦਾ ਗਾ, ਉਹ ਦੇਖਣਾ ਚਾਹੁੰਦਾ ਕਿ ਉਹ ਆਪਣੀਆਂ ਪਲਕਾਂ ਝਪਕਦੀ ਆ ਜਾਂ ਨਹੀਂ ਝਪਕਦੀ।
ਹੂੰ।
ਫਿਰ ਉਹ ਉਹਦੇ ਦੇਖਣ ਚਾਹੁੰਦਾ ਗਾ, ਉਹ ਕੁੜੀ ਆਪਣੀਆਂ ਪਲਕਾਂ ਝਪਕਦੀ ਨਹੀਂ ਹੁੰਦੀ ਗੀ।
ਹੂੰ।
ਫਿਰ ਉਹ ਕਹਿੰਦਾ ਗਾ ਮੈਨੂੰ ਤੂੰ ਬਹੁਤ ਪਸੰਦ ਹੈ, 7-8 ਦਿਨਾਂ ਤੋਂ ਤੂੰ ਮੇਰੇ ਰਾਹ ਦੇ ਵਿੱਚ ਖੜ੍ਹਦੀ ਹੈ, ਮੈਨੂੰ ਵੀ ਤੇਰੇ ਨਾਲ ਪਿਆਰ ਹੋ ਗਿਆ, ਤਾਂ ਅੱਜ ਮੈਂ ਤੇਰੇ ਲਈ ਝਾਂਜਰਾਂ ਦਾ ਜੋੜਾ ਲੈ ਕੇ ਆਇਆ ਗਾ, ਤੂੰ ਆਪਣੇ ਪੈਰ ਕਰ, ਮੈਂ ਤੇਰੇ ਝਾਂਜਰਾਂ ਜਿਹੜੀਆਂ ਹੈਗੀਆਂ ਪੈਰਾਂ ਦੇ ਵਿੱਚ ਪਾਉਣਾ ਗਾ।
ਹੂੰ। ਅੱਛਾ। ਹੂੰ।
ਤਾਂ ਉਹ ਕੁੜੀ ਹੈ ਜਿਹੜੀ ਉਹ ਬਹੁਤ ਖੁਸ਼ ਹੁੰਦੀ ਹੈਗੀ, ਆਪਣਾ ਲਹਿੰਗਾ ਤਾਂਹ ਚੁੱਕਦੀ ਹੈਗੀ, ਤਾਂ ਸੀਤਾ ਦੇਖਦਾ ਕਿ ਉਹਦੇ ਪੈਰ ਨੇ ਜਿਹੜੇ ਉਹ ਪੁੱਠੇ ਹੁੰਦੇ ਨੇ।
ਹੂੰ। ਹੂੰ।
ਤੇ ਸੀਤਾ ਘਬਰਾ ਜਾਂਦਾ, ਘਬਰਾ ਕੇ ਮਨ ਹੀ ਮਨ ਸੋਚ ਕੇ ਬੋਲਦਾ, ਆਪਣਾ ਝੋਲਾ ਫਰੋਲ ਕੇ ਬੋਲਦਾ ਕਿ ਝਾਂਜਰਾਂ ਮੈਨੂੰ ਲੱਗਦਾ ਮੈਂ ਦੁਕਾਨ 'ਤੇ ਭੁੱਲਿਆ ਆ, ਕੋਈ ਗੱਲ ਨਹੀਂ, ਕੱਲ੍ਹ ਨੂੰ ਮੈਂ ਤੇਰੀਆਂ ਝਾਂਜਰਾਂ ਲੈ ਕੇ ਆਊਂਗਾ ਤੇ ਮੈਂ ਤੈਨੂੰ ਝਾਂਜਰਾਂ ਦੇਊਂਗਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਅੱਜ ਮੈਨੂੰ ਘਰੇ ਜਾਣ ਦੇ।
ਹੂੰ। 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 ਹੂੰ।
ਸੀਤੇ ਨੂੰ ਉਸ ਰਾਤ ਨੀਂਦ ਨਹੀਂ ਆਉਂਦੀ ਗੀ ਕਿ ਬਾਬੇ ਨੇ ਮੈਨੂੰ ਇਹ ਗੱਲ ਕਿਉਂ ਪੁੱਛੀ ਵੀ ਉਹਦੀਆਂ ਪਲਕਾਂ ਝਪਕਦੀਆਂ ਜਾਂ ਨਹੀਂ, ਪੈਰ ਉਹਦੇ ਸਿੱਧੇ ਨੇ ਜਾਂ ਪੁੱਠੇ ਨੇ, ਇਸ ਗੱਲ 'ਚ ਕੀ ਰਾਜ ਹੈ।
ਹੂੰ। ਹਾਂ। ਹੂੰ।
ਸੀਤੇ ਨੂੰ ਤਾਂਘ ਸੀ ਕਿ ਮੈਂ ਸਵੇਰੇ ਸਵੇਰੇ ਜਲਦੀ ਜਾਵਾਂ ਤੇ ਉਸ ਬਜ਼ੁਰਗ ਕੋਲੇ ਜਾ ਕੇ ਪੁੱਛਾਂ ਵੀ ਬਾਬਾ ਇਹ ਕੀ ਰਾਜ ਦੀ ਗੱਲ ਹੈ।
ਹੂੰ। ਹੂੰ।
ਤਾਂ ਸੀਤਾ ਸਵੇਰੇ ਸਾਝਰੇ ਉੱਠ ਕੇ ਕੰਮ ਧੰਦੇ ਨਿਬੇੜ ਕੇ ਬਜ਼ੁਰਗ ਕੋਲੇ ਜਾਂਦਾ ਗਾ।
ਹੂੰ।
ਬਜ਼ੁਰਗੋ ਬੇਨਤੀ ਵਾਲੀ ਗੱਲ ਆ, ਮੈਨੂੰ ਛੇਤੀ ਦੱਸੋ। ਹਾਂ, ਉਸ ਕੁੜੀ ਦੀਆਂ ਪਲਕਾਂ ਵੀ ਨਹੀਂ ਝਪਕਦੀਆਂ ਸੀ ਤੇ ਉਹਦੇ ਪੈਰ ਵੀ ਪੁੱਠੇ ਸੀ।
ਹੂੰ।
ਇਹਦੇ ਵਿੱਚ ਕੀ ਰਾਜ ਦੀ ਗੱਲ ਹੈ? ਤਾਂ ਉਹ ਬਜ਼ੁਰਗ ਉਹਨੂੰ ਦੱਸਦਾ ਗਾ, ਪੁੱਤ ਉਹ ਕੋਈ ਕੁੜੀ ਨਹੀਂ, ਉਹ ਹੈਗੀ ਹੈਗੀ ਪ੍ਰੇਤ, ਉਹ ਹੈਗੀ ਆ ਚੜੇਲ ਹੈਗੀ, ਉਹ ਭੂਤ ਹੈਗੀ ਜਿਹੜੀ ਕਿ ਤੇਰਾ ਰਾਹ ਡੱਕਦੀ ਹੈਗੀ। ਜੇ ਉਹਦੀਆਂ ਅੱਖਾਂ ਨਹੀਂ ਝਮਕਦੀਆਂ, ਜੇ ਉਹਦੇ ਪੈਰ ਪੁੱਠੇ ਨੇ, ਤਾਂ ਉਹ ਕੋਈ ਆਮ ਇਸਤਰੀ ਨਹੀਂ, ਆਮ ਔਰਤ ਨਹੀਂ ਹੈਗੀ ਗੀ, ਆਮ ਕੁੜੀ ਨਹੀਂ ਹੈਗੀ ਗੀ, ਉਹ ਇੱਕ ਭੂਤ ਹੈਗੀ ਜਿਹੜੀ ਕਿ ਤੈਨੂੰ ਪਿਆਰ ਦੇ ਜਾਲ 'ਚ ਫਸਾ ਕੇ ਹੋ ਸਕਦਾ ਤੈਨੂੰ ਮੌਤ ਦੇ ਘਾਟ ਉਤਾਰ ਦੇ। ਸੀਤਾ ਕਹਿੰਦਾ, ਬਾਬਾ ਮੇਰੇ ਉਹ ਮਗਰ ਲੱਗੀ ਹੋਈ ਹੈ, ਮੈਨੂੰ ਇਸ ਚੀਜ਼ ਦਾ ਕੋਈ ਹੱਲ ਦੱਸ। ਬਾਬਾ ਕਹਿੰਦਾ, ਹਾਂ ਉਹ ਤੇਰਾ ਖਹਿੜਾ ਤਾਂ ਹੁਣ ਛੱਡਦੀ ਨਹੀਂ, ਪਰ ਇਸ ਚੀਜ਼ ਦਾ ਮੈਂ ਤੈਨੂੰ ਇੱਕ ਹੱਲ ਦੱਸ ਦਾਂਗਾ। ਤੂੰ ਕੋਈ ਨਾ ਕੋਈ ਜੁਗਤ ਲਾ, ਤੂੰ ਉਹਦੇ ਵਾਲਾਂ ਦੀ ਇੱਕ ਜ਼ੁਲਫ ਕੱਟਣੀ ਆ, ਜ਼ੁਲਫ ਕੱਟ ਕੇ ਆਪਦੇ ਕੋਲੇ ਰੱਖ ਲੈਣੀ ਆ। ਆਪਦੇ ਕੋਲੇ ਰੱਖ ਕੇ ਜਿੰਨਾ ਟਾਈਮ ਤੇਰੇ ਕੋਲੇ ਜ਼ੁਲਫ ਹੋਊਗੀ, ਜੇ ਤੂੰ ਸਾਰੀ ਜ਼ਿੰਦਗੀ ਲਈ ਸਾਂਭ ਸਕਦਾ, ਤੂੰ ਆਪਦੀ ਉਹ ਆਪਦੇ ਕੋਲੇ ਉਹ ਜ਼ੁਲਫ ਸਾਂਭ ਲਈ। ਜਿੰਨਾ ਟਾਈਮ ਤੇਰੇ ਕੋਲੇ ਉਹ ਜ਼ੁਲਫ ਤੇਰੇ ਵੱਸ ਦੇ ਵਿੱਚ ਹੋਊਗੀ, ਤੇਰੇ ਹੱਥ ਥੱਲੇ ਹੋਊਗੀ, ਓਨਾ ਟਾਈਮ ਉਹ ਜਿਹੜੀ ਹੈਗੀ ਆ ਭੂਤ ਹੈ ਉਹ ਤੇਰੇ ਵੱਸ ਦੇ ਵਿੱਚ ਰਹੂਗੀ।
ਅੱਛਾ।
ਉਹ ਤੋਂ ਕੋਈ ਵੀ ਕੰਮ ਤੂੰ ਕਰਾ ਸਕਦਾ ਗਾ ਤੇ ਉਹ ਤੇਰੇ ਵੱਸ ਦੇ ਵਿੱਚ ਰਹੂਗੀ। ਤੂੰ ਉਹਦੀ ਜ਼ੁਲਫ ਕੱਟ ਕੇ ਉਹਨੂੰ ਆਪਣੇ ਹੱਥ ਹੇਠ ਕਰ ਲੈ, ਉਹਨੂੰ ਲੁਕੋ ਲੈ। ਸੀਤਾ ਉਵੇਂ ਹੀ ਕਰਦਾ, ਇੱਕ ਝਾਂਜਰਾਂ ਦਾ ਜੋੜਾ ਖਰੀਦਦਾ ਗਾ ਤੇ ਸ਼ਾਮ ਨੂੰ ਫਿਰ ਲਾਲਟਨ ਲੈ ਕੇ ਦੁਕਾਨ ਵਧਾ ਕੇ ਜਾਂਦਾ ਗਾ ਤੇ ਰਾਹ ਦੇ ਵਿੱਚ ਉਹ ਫੇਰ ਉਹਦਾ ਰਾਹ ਰੋਕਦੀ ਹੈਗੀ। ਕਹਿੰਦੀ, ਕੱਲ੍ਹ ਤੂੰ ਸੱਜਣਾ ਮੇਰੇ ਲਈ ਝਾਂਜਰਾਂ ਭੁੱਲਿਆ ਸੀ, ਅੱਜ ਤੂੰ ਦੱਸ ਮੈਨੂੰ ਲੈ ਕੇ ਆਇਆ ਜਾਂ ਨਹੀਂ? ਸੀਤਾ ਕਹਿੰਦਾ, ਤੇਰੀਆਂ ਝਾਂਜਰਾਂ ਮੈਂ ਕਿਵੇਂ ਭੁੱਲ ਸਕਦਾ ਗਾ, ਇੱਕ ਵਾਰ ਤਾਂ ਮੈਂ ਭੁੱਲਿਆ, ਕੱਲ੍ਹ ਤੇਰੇ ਨਾਲ ਵਾਅਦਾ ਕਰਕੇ ਗਿਆ ਸੀ ਨਾ ਕਿ ਅੱਜ ਮੈਂ ਤੇਰੀਆਂ ਝਾਂਜਰਾਂ ਜ਼ਰੂਰ ਲੈ ਕੇ ਆਊਂਗਾ, ਮੈਂ ਤੇਰੇ ਲਈ ਝਾਂਜਰਾਂ ਲੈ ਕੇ ਆਇਆਗਾ। ਝਾਂਜਰ ਕੱਢਦਾ ਗਾ, ਝਾਂਜਰ ਪਾਉਣ ਲੱਗਦਾ ਤਾਂ ਉਹ ਨਿੰਮਦੀ ਹੈਗੀ, ਝਾਂਜਰ ਪਾਉਣ ਦੇ ਲਈ ਨਿੰਮਦੀ ਹੈ। ਜਦੋਂ ਸੀਤਾ ਬੜੀ ਚਲਾਕੀ ਦੇ ਨਾਲ ਆਪਣੇ ਝੋਲੇ 'ਚੋਂ ਉਸ ਤਰ੍ਹਾਂ ਕੱਢਦਾ ਗਾ ਤੇ ਉਹਦੇ ਜ਼ੁਲਫਾਂ ਦੀ ਇੱਕ ਲੱਟ ਕੱਟ ਕੇ ਆਪਣੇ ਹੱਥ 'ਚ ਕਰ ਲੈਂਦਾ ਗਾ। ਤਾਂ ਉਹ ਜਿਹੜੀ ਜਨਾਨੀ ਹੁੰਦੀ ਆ, ਜਿਹੜੀ ਭੂਤ ਹੁੰਦੀ ਆ, ਬੜੇ ਗੁੱਸੇ 'ਚ ਆਉਂਦੀ ਹੈਗੀ। ਉਹਨੂੰ ਕਹਿੰਦੀ, ਤੂੰ ਮੇਰੀ ਲੱਟ ਕਿਉਂ ਕੱਟੀ? ਤੂੰ ਮੈਨੂੰ ਆਪਣੇ ਵੱਸ 'ਚ ਕਰਨਾ ਚਾਹੁੰਦਾ ਗਾ, ਮੈਂ ਤਾਂ ਪਹਿਲਾਂ ਹੀ ਤੇਰੇ ਵੱਸ 'ਚ ਸੀਗੀ। ਉਹ ਆਪਣੇ ਅਸਲੀ ਰੂਪ 'ਚ ਆ ਜਾਂਦੀ ਆ, ਡਰਾਵਣੇ ਰੂਪ 'ਚ ਆ ਜਾਂਦੀ ਆ। ਤਾਂ ਸੀਤਾ ਡਰ ਜਾਂਦਾ ਗਾ। ਸੀਤਾ ਕਹਿੰਦਾ, ਪਹਿਲਾਂ ਤਾਂ ਤੂੰ ਆਪਣੇ ਪਹਿਲਾਂ ਵਾਲੇ ਰੂਪ ਦੇ ਵਿੱਚ ਆ, ਮੈਂ ਤੇਰੇ ਨਾਲ ਫੇਰ ਗੱਲ ਕਰੂੰਗਾ। ਸੀਤਾ ਸਾਹੋ ਸਾਹੀ ਹੁੰਦਾ ਗਾ, ਸੀਤੇ ਦਾ ਦਮ ਚੜਿਆ ਹੁੰਦਾ ਗਾ, ਸੀਤਾ ਡਰਿਆ ਹੋਇਆ ਹੁੰਦਾ। ਕਹਿੰਦਾ, ਤੂੰ ਪਹਿਲਾਂ ਵਾਲੇ ਆਪਣੇ ਰੂਪ 'ਚ ਆ, ਫੇਰ ਮੈਂ ਤੇਰੇ ਨਾਲ ਗੱਲ ਕਰੂੰਗਾ। ਉਹ ਆਪਣੇ ਪਹਿਲਾਂ ਵਾਲੇ ਰੂਪ 'ਚ ਆਉਂਦੀ ਆ, ਉਹਨੂੰ ਕਹਿੰਦੀ ਆ, ਮੈਂ ਤੇਰੇ ਨਾਲ ਸੱਚੀ ਮੁਹੱਬਤ ਕਰਦੀ ਸੀ, ਤੈਨੂੰ ਮੇਰੀ ਜ਼ੁਲਫਾਂ ਦੀ ਲੱਟ ਕੱਟਣ ਦੀ ਕੋਈ ਲੋੜ ਨਹੀਂ ਸੀ, ਮੈਂ ਤਾਂ ਤੇਰੀ ਵੈਸੇ ਹੀ ਵੱਸ ਦੇ ਵਿੱਚ ਸੀ, ਮੈਂ ਤੇਰੀ ਪੂਰੀ ਜ਼ਿੰਦਗੀ ਬਾਰੇ ਜਾਣਦੀ ਹਾਂ, ਤੇਰੇ ਘਰ ਵਾਲੀ ਨਾਲ ਕੀ ਹੋਇਆ ਤੇ ਤੇਰੇ ਬੱਚੇ ਘਰੇ ਇਕੱਲੇ ਹੁੰਦੇ ਨੇ, ਮੈਂ ਤੇਰੇ ਨਾਲ ਸਾਰੀ ਉਮਰ ਸਾਥ ਨਿਭਾਉਣ ਨੂੰ ਤਿਆਰ ਹਾਂ, ਪਰ ਤੂੰ ਮੇਰੇ ਨਾਲ ਬਹੁਤ ਗਲਤ ਕੀਤਾ, ਤੂੰ ਮੇਰੇ ਨਾਲ ਧੋਖਾ ਕੀਤਾ ਗਾ। ਸੀਤਾ ਕਹਿੰਦਾ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਵਿਆਹ ਤਾਂ ਨਹੀਂ ਕਰਾ ਸਕਦਾ, ਨਾ ਹੀ ਮੈਂ ਤੈਨੂੰ ਇਹ ਜ਼ੁਲਫ ਦੇ ਸਕਦਾ ਕਿਉਂਕਿ ਮੈਨੂੰ ਤੇਰੇ 'ਤੇ ਯਕੀਨ ਨਹੀਂ ਹੈ, ਪਰ ਹਾਂ ਜੇ ਤੂੰ ਮੈਨੂੰ ਵਾਕਈ ਪਿਆਰ ਕਰਦੀ ਆਂ, ਤੈਨੂੰ ਮੈਂ ਆਪਣੇ ਘਰੇ ਲੈ ਕੇ ਚੱਲੂੰਗਾ, ਤੂੰ ਮੇਰੇ ਨਾਲ ਘਰ ਜਾ ਸਕਦੀ ਆਂ, ਪਰ ਤੇਰੇ ਨਾਲ ਮੇਰਾ ਕੋਈ ਉਵੇਂ ਦਾ ਕੋਈ ਰਿਸ਼ਤਾ ਨਹੀਂ ਹੋਣਾ ਗਾ।
ਜੋ ਮੈਂ ਤੈਨੂੰ ਕੰਮ ਕਹੂੰਗਾ ਤੈਨੂੰ ਉਹ ਕਰਨੇ ਪੈਣੇ ਨੇ, ਤੈਨੂੰ ਮੇਰੇ ਬੱਚੇ ਸਾਂਭਣੇ ਪੈਣੇ ਨੇ।
ਹੂੰ।
ਸੀਤੇ ਦੇ ਮਨ ਦੇ ਵਿੱਚ ਲਾਲਚ ਆ ਜਾਂਦਾ।
ਅੱਛਾ।
ਉਹ ਕਹਿੰਦੀ ਠੀਕ ਆ, ਜੋ ਹੁਕਮ ਮੇਰੇ ਆਕਾ, ਅੱਜ ਤੋਂ ਤੂੰ ਜੋ ਕਹੇਂਗਾ ਮੈਂ ਉਹੀ ਕਰੂੰਗੀ।
ਹੂੰ। ਹੂੰ।
ਉਹ ਸੀਤੇ ਨਾਲ ਜਿਹੜੀ ਹੈਗੀ ਆ ਭੂਤ ਆ ਉਹ ਘਰੇ ਚੱਲ ਜਾਂਦੀ ਆ। ਤਾਂ ਸੀਤਾ ਰਾਹ ਦੇ ਵਿੱਚ ਉਹਨੂੰ ਇੱਕ ਗੱਲ ਹੋਰ ਕਹਿੰਦਾ ਗਾ, ਜਿਹੜੀ ਤੇਰੀ ਭੂਤ ਵਾਲੀ ਗੱਲ ਆ ਇਹ ਰਾਜ ਰਹਿਣੀ ਚਾਹੀਦੀ ਹੈਗੀ, ਨਾ ਤਾਂ ਇਹ ਮੇਰੇ ਦੋਵਾਂ ਬੱਚਿਆਂ ਨੂੰ ਇਹ ਗੱਲ ਪਤਾ ਲੱਗਣੀ ਚਾਹੀਦੀ ਹੈਗੀ ਵੀ ਤੂੰ ਭੂਤ ਆ, ਤੇ ਨਾ ਹੀ ਮੇਰੇ ਪਿੰਡ ਦੇ ਵਿੱਚ ਕਿਸੇ ਨੂੰ ਪਤਾ ਲੱਗਣਾ ਚਾਹੀਦਾ ਕਿ ਤੂੰ ਭੂਤ ਹੈ।
ਹੂੰ। ਹੂੰ। ਤੂੰ ਭੂਤ। ਹੂੰ।
ਸੀਤਾ ਉਹਨੂੰ ਆਪਣੇ ਘਰੇ ਲੈ ਜਾਂਦਾ ਗਾ, ਬੂਹਾ ਖੜਕਾਉਂਦਾ ਗਾ।
ਹੂੰ।
ਦੋਨੇ ਬੱਚੇ ਚਾਈਂ ਚਾਈਂ ਭੱਜ ਕੇ ਆਉਂਦੇ ਨੇ ਕਿ ਸਾਡਾ ਪਿਓ ਆ ਗਿਆ।
ਹੂੰ।
ਗੇਟ ਖੋਲ੍ਹਦੇ ਨੇ ਤੇ ਪੁੱਛਦੇ ਨੇ ਇਹ ਕੌਣ ਹੈ?
ਹੂੰ।
ਆਪਦੇ ਪਿਓ ਨੂੰ ਪੁੱਛਦੇ ਨੇ ਇਹ ਕੌਣ ਹੈ? ਉਹ ਕਹਿੰਦਾ ਪੁੱਤ ਇਹ ਤੁਹਾਡੀ ਨਵੀਂ ਮੰਮੀ ਹੈਗੀ, ਤੁਹਾਡੀ ਮਾਂ ਹੈਗੀ, ਇਹ ਤੁਹਾਨੂੰ ਅੱਜ ਤੋਂ ਸਾਂਭਿਆ ਕਰੂਗੀ, ਤੁਹਾਨੂੰ ਮਮਤਾ ਦੇਊਗੀ, ਤੁਹਾਨੂੰ ਪਿਆਰ ਦੇਊਗੀ।
ਹੂੰ। ਹੂੰ। ਹੂੰ।
ਤੇ ਬੱਚੇ ਬੜੇ ਖੁਸ਼ ਹੁੰਦੇ ਨੇ ਕਿ ਸਾਨੂੰ ਸਾਡੀ ਮਾਂ ਮਿਲ ਗਈ। ਤੇ ਉਹ ਵੀ ਬੱਚਿਆਂ ਨੂੰ ਬੜਾ ਹੀ ਪਿਆਰ ਕਰਦੀ ਹੈ, ਬੱਚਿਆਂ ਦੇ ਨਾਲ ਬੈਠਦੀ ਆ।
ਹੂੰ।
ਤੇ ਸੀਤਾ ਚੱਕਦਾ ਗਾ ਭਾਂਡੇ 'ਤੇ ਰੋਟੀ ਬਣਾਉਣ ਲੱਗਦਾ ਗਾ ਤੇ ਉਹ ਉੱਠ ਕੇ ਆਉਂਦੀ ਹੈਗੀ ਕਿ ਨਹੀਂ, ਅੱਜ ਤੋਂ ਜਿਹੜੇ ਹੈਗੇ ਆ ਸਾਰੇ ਕੰਮ ਉਹ ਮੈਂ ਕਰਿਆ ਕਰੂੰਗੀ, ਤੂੰ ਸਿਰਫ ਦੁਕਾਨ 'ਤੇ ਜਾਣਾ, ਤੂੰ ਕਮਾਈ ਕਰਕੇ ਲੈ ਕੇ ਆਉਣੀ ਆ, ਬਾਕੀ ਘਰ ਦੇ ਕੰਮ ਮੈਂ ਕਰੂੰਗੀ, ਬੱਚਿਆਂ ਨੂੰ ਮੈਂ ਸਾਂਭੂੰਗੀ।
ਹੂੰ। ਹੂੰ। ਹੂੰ।
ਤਾਂ ਸੀਤੇ ਦੀ ਜਿਹੜੀ ਹੈਗੀ ਆ ਜ਼ਿੰਦਗੀ ਹੈ ਉਹ ਇੱਥੇ ਸਵਰ ਜਾਂਦੀ ਹੈਗੀ। ਸੀਤਾ ਸਵੇਰੇ ਉੱਠਦਾ ਗਾ, ਉਹਨੂੰ ਰੋਟੀ ਪੱਕੀ ਪਕਾਈ ਮਿਲਣ ਲੱਗ ਜਾਂਦੀ ਆ, ਬੱਚੇ ਬਹੁਤ ਚੰਗੀ ਤਰ੍ਹਾਂ ਬੱਚਿਆਂ ਦੀ ਸੰਭਾਈ ਹੋਣ ਲੱਗ ਜਾਂਦੀ ਆ।
ਹੂੰ।
ਸੀਤਾ ਹਰ ਰੋਜ਼ ਆਪਣਾ ਟਿਫਨ ਚੱਕਦਾ ਗਾ ਅਤੇ ਆਪਣੀ ਦੁਕਾਨ 'ਤੇ ਜਾਂਦਾ ਗਾ ਅਤੇ ਸ਼ਾਮ ਨੂੰ ਵਾਪਸ ਆਉਂਦਾ ਗਾ।
ਹੂੰ।
ਅਤੇ ਆਂਢੀ ਗੁਆਂਢੀ ਵੀ ਦੇਖਦੇ ਨੇ ਕਿ ਜਿਹੜੇ ਬੱਚੇ ਪਹਿਲਾਂ ਲਿਬੜੇ ਤਿਬੜੇ ਰਹਿੰਦੇ ਸੀ, ਉਹ ਬੱਚੇ ਹੁਣ ਸਾਫ਼ ਸੁਥਰੇ ਕੱਪੜੇ ਪਾ ਕੇ ਚੰਗੇ ਬਹੁਤ ਸੋਹਣੇ ਲੱਗਦੇ ਨੇ ਅਤੇ ਬਾਹਰ ਹਰ ਰੋਜ਼ ਖੇਡਣ ਆਉਂਦੇ ਨੇ।
ਹੂੰ।
ਪਹਿਲਾਂ ਉਹ ਬੱਚੇ ਘਰ ਤੋਂ ਬਾਹਰ ਨਹੀਂ ਆਉਂਦੇ ਸੀ ਕਿਉਂਕਿ ਸੀਤਾ ਉਹਨਾਂ ਨੂੰ ਜਿਹੜਾ ਹੈਗਾ ਉਹ ਗੇਟ ਲਾ ਕੇ ਚਲਿਆ ਜਾਂਦਾ ਸੀ।
ਹੂੰ।
ਤਾਂ ਲੋਕਾਂ ਦੇ ਵਿੱਚ ਇੱਕ ਸ਼ੰਕਾ ਪੈਦਾ ਹੁੰਦੀ ਹੈ ਕਿ ਸੀਤੇ ਦੇ ਜਵਾਕਾਂ ਦੀ ਇੱਕਦਮ ਜਿਹੜੀ ਹੈਗੀ ਜ਼ਿੰਦਗੀ ਉਹ ਕਿਵੇਂ ਸਵਰ ਗਈ।
ਹੂੰ।
ਲੋਕਾਂ ਦੇ ਅੰਦਰ ਤਾਂਘ ਹੁੰਦੀ ਹੈ ਪੁੱਛਣ ਦੀ। ਲੋਕ ਬੱਚਿਆਂ ਨੂੰ ਪੁੱਛਦੇ ਨੇ ਕਿ ਤੁਹਾਨੂੰ ਤਿਆਰ ਕੌਣ ਕਰਕੇ ਭੇਜਦਾ?
ਹੂੰ।
ਬੱਚੇ ਦੱਸਦੇ ਨੇ ਸਾਡਾ ਪਿਓ ਸਾਡੇ ਲਈ ਮਾਂ ਲੈ ਕੇ ਆਇਆ ਗਾ, ਸਾਨੂੰ ਬਹੁਤ ਪਿਆਰ ਕਰਦੀ ਹੈ, ਸਾਨੂੰ ਬਹੁਤ ਸਾਂਭਦੀ ਹੈ ਸਾਡੀ ਮਾਂ।
ਹੂੰ। ਹੂੰ।
ਅਤੇ ਲੋਕਾਂ ਦੇ ਅੰਦਰ ਇੱਕ ਸ਼ੰਕਾ ਪੈਦਾ ਹੁੰਦੀ ਆ ਕਿ ਮਤਰੇਈ ਤਾਂ ਊਈਂ ਨਹੀਂ ਇੰਨਾ ਸਾਂਭਦੀ, ਮਤਰੇਈ ਤਾਂ ਦੂਜੀ ਦੇ ਜਵਾਕਾਂ ਨੂੰ ਵੈਸੇ ਨਹੀਂ ਇੰਨਾ ਸਾਂਭਦੀ, ਪਿਆਰ ਨਹੀਂ ਕਰਦੀ ਗੀ। ਲੋਕਾਂ ਦੇ ਮਨ ਦੇ ਅੰਦਰ ਇੱਕ ਸ਼ੰਕਾ ਪੈਦਾ ਹੁੰਦੀ ਆ, ਲੋਕਾਂ ਨੂੰ ਤਾਂਘ ਹੁੰਦੀ ਆ ਸੀਤੇ ਦੇ ਘਰ ਵਾਲੀ ਨੂੰ ਦੇਖਣ ਦੀ।
ਹੂੰ। ਹੂੰ।
ਪਰ ਜਿਹੜੀ ਉਹ ਭੂਤ ਹੁੰਦੀ ਆ ਉਹਦੇ ਅੰਦਰ ਇੱਕ ਐਸੀ ਕੁਆਲਿਟੀ ਹੁੰਦੀ ਆ, ਉਹ ਜਿੱਥੇ ਚਾਹੇ ਉਹ ਦਿਸ ਸਕਦੀ ਹੈਗੀ, ਜਿੱਥੇ ਚਾਹੇ ਉਹ ਆਪਣੇ ਆਪ ਨੂੰ ਲੁਕਾ ਸਕਦੀ ਹੈ।
ਹੂੰ। ਹੂੰ।
ਜਦੋਂ ਬਾਹਰੇ ਵੀ ਜਾਂਦੀ ਆ, ਬੱਚਿਆਂ ਨੂੰ ਦੇਖਦੀ ਆ, ਤਾਂ ਉਹ ਲੋਕਾਂ ਨੂੰ ਦਿਸਦੀ ਨਹੀਂ, ਕਿਉਂਕਿ ਉਹ ਚਾਹੁੰਦੀ ਹੈ ਕਿ ਮੈਂ ਲੋਕਾਂ ਨੂੰ ਨਾ ਦਿਸਾਂ। ਸੀਤੇ ਨਾਲ ਉਹਨੇ ਇੱਕ ਵਾਅਦਾ ਕੀਤਾ ਹੁੰਦਾ ਗਾ।
ਹੂੰ।
ਇੱਕ ਦਿਨ ਉਹ ਆਪਣੇ ਘਰ ਦੇ ਵਿੱਚ ਬੈਠ ਕੇ ਸਬਜ਼ੀ ਚੀਰ ਰਹੀ ਹੁੰਦੀ ਹੈ ਅਤੇ ਉੱਥੇ ਉਹ ਆਪਣੇ ਘਰ 'ਚ ਹੁੰਦੀ ਹੈ, ਉਹਨੂੰ ਪਤਾ ਹੁੰਦਾ ਕਿ ਹਾਂ ਮੇਰੇ ਬੱਚੇ ਆਉਣਗੇ, ਤਾਂ ਉਹ ਇਨਸਾਨੀ ਰੂਪ ਦੇ ਵਿੱਚ ਹੁੰਦੀ ਹੈ।
ਹੂੰ। ਹੂੰ।
ਇੱਕ ਗੁਆਂਢਣ ਜਿਹਨੂੰ ਵੀ ਬੜਾ ਹੀ ਚਿੰਤਾ ਸੀ ਕਿ ਸੀਤਾ ਕਿਹਨੂੰ ਵਿਆਹ ਕੇ ਲਿਆਇਆ, ਜਿਹਦੇ ਮਨ ਦੇ ਵਿੱਚ ਬੜੀ ਸ਼ੰਕਾ ਸੀ ਕਿ ਮੈਂ ਦੇਖਣੀ ਆ ਸੀਤੇ ਦੇ ਘਰ ਵਾਲੀ ਕਿਹੋ ਜਿਹੀ ਆ, ਕਿਹੋ ਜਿਹੀ ਹੂਰ ਪਰੀ ਵਿਆਹ ਕੇ ਲਿਆਇਆ, ਜਿਹੜੀ ਨੂੰ ਕਿ ਸੀਤਾ ਘਰੋਂ ਬਾਹਰ ਹੀ ਨਹੀਂ ਨਿਕਲਣ ਦਿੰਦਾ।
ਹੂੰ। ਹੂੰ। ਗਵਾਹ ਸੀ। ਹੂੰ। ਹੂੰ। ਹਾਂ।
ਮੋਰੀ ਵਿੱਚ ਦੀ ਝਾਤ ਮਾਰਦੀ ਆ, ਸੀਤੇ ਦੇ ਘਰ ਵਾਲੀ ਸਬਜ਼ੀ ਕੱਟ ਰਹੀ ਹੁੰਦੀ ਆ, ਦੇਖਦੀ ਆ ਸਬਜ਼ੀ ਕੱਟਦੀ ਨੂੰ ਦੇਖਦੀ ਆ, ਉਹਦਾ ਮੂੰਹ ਦੇਖਦੀ ਆ, ਬਹੁਤ ਹੀ ਸੋਹਣੀ ਹੁੰਦੀ ਆ ਸੀਤੇ ਦੇ ਘਰ ਵਾਲੀ।
ਹੂੰ। ਹੂੰ। ਹੂੰ।
ਉਹਦੀ ਨਿਗਾਹ ਇੱਕਦਮ ਪੈਰਾਂ 'ਤੇ ਜਾਂਦੀ ਹੈ, ਕਿਉਂਕਿ ਉਹ ਬੈਠ ਕੇ ਸਬਜ਼ੀ ਕੱਟਦੀ, ਉਹਦਾ ਲਹਿੰਗਾ ਜਿਹੜਾ ਉਹ ਉੱਤੇ ਚੱਕਿਆ ਜਾਂਦਾ ਗਾ। ਉਹਦੇ ਪੈਰਾਂ ਵੱਲ ਝਾਤੀ ਮਾਰਦੀ, ਉਹਦੇ ਪੈਰ ਪੁੱਠੇ ਹੁੰਦੇ ਨੇ ਤੇ ਚੀਕ ਮਾਰ ਕੇ ਉੱਥੋਂ ਨਿਕਲ ਜਾਂਦੀ ਆ। ਪਿੰਡ ਦੇ ਵਿੱਚ ਉਹ ਰੌਲਾ ਪਾਉਂਦੀ ਆ, ਪਿੰਡ ਦੇ ਵਿੱਚ ਗੱਲ ਉੱਡ ਜਾਂਦੀ ਆ ਕਿ ਸੀਤੇ ਦੇ ਘਰੇ ਕੋਈ ਘਰ ਵਾਲੀ ਨਹੀਂ ਹੈਗੀ, ਸੀਤੇ ਦੇ ਘਰੇ ਭੂਤ ਹੈ।
ਕੋਈ ਇਨਸਾਨ
ਸੀਤੇ ਦੇ ਘਰ ਨੂੰ, ਹਾਂ, ਉਹ ਇਨਸਾਨ ਨਹੀਂ, ਉਹ ਇੱਕ ਭੂਤ ਆ। ਸੀਤੇ ਦੇ ਘਰ ਨੂੰ ਲੋਕ ਭੂਤ ਦਾ ਘਰ ਦੱਸਣ ਲੱਗ ਜਾਂਦੇ ਨੇ। ਤੇ ਇੱਕ ਦਿਨ ਸੀਤੇ ਦੇ ਬੱਚੇ ਖੇਡ ਰਹੇ ਹੁੰਦੇ ਨੇ ਘਰ ਦੇ ਮਗਰਲੀ ਸਾਈਡ, ਜਿੱਥੇ ਕਿ ਸੀਤੇ ਨੇ ਉਹਦੇ ਔਰਤ ਦੇ ਵਾਲ ਇੱਕ ਕੁੱਜੇ ਦੇ ਵਿੱਚ ਪਾ ਕੇ ਦੱਬੇ ਹੁੰਦੇ ਨੇ ਤਾਂ ਜੋ ਉਸ ਭੂਤ ਦੇ, ਉਸ ਔਰਤ ਦੇ ਹੱਥ ਨਾ ਲੱਗ ਜਾਣ। ਤਾਂ ਉਹਦੇ ਬੱਚਿਆਂ ਨੇ ਖੇਡਦਿਆਂ ਨੇ ਉਹ ਥਾਂ ਪੱਟ ਲਿਆ ਹੁੰਦਾ ਤੇ ਉਹ ਕੁੱਜਾ ਜਿਹੜਾ ਹੈਗਾ ਉਹ ਨੰਗਾ ਕਰ ਲਿਆ ਹੁੰਦਾ। ਉਹ ਖੋਲ੍ਹ ਕੇ ਦੇਖਦੇ ਨੇ ਕੁੱਜੇ ਦੇ ਵਿੱਚ ਕੀ ਹੈ। ਇੰਨੇ ਨੂੰ ਸੀਤੇ ਦੇ ਘਰ ਵਾਲੀ ਪ੍ਰੇਤ ਜਿਹੜੀ ਹੁੰਦੀ ਹੈਗੀ ਬਾਹਰ ਆਉਂਦੀ ਹੈ, ਬੱਚਿਆਂ ਦੀ ਚਿੰਤਾ ਹੁੰਦੀ ਆ, ਕੇ ਦੇਖਦੀ ਹੈ, ਕਹਿੰਦੀ ਤੁਸੀਂ ਇੱਥੇ ਕੀ ਕਰਦੇ ਹੋ? ਕਹਿੰਦੇ ਮਾਂ ਆਹ ਦੇਖੀ ਕੁੱਜੇ 'ਚ ਪਤਾ ਨਹੀਂ ਕਿਹਦੇ ਵਾਲ ਪਏ ਨੇ, ਕਿੰਨੇ ਸੋਹਣੇ ਵਾਲ ਨੇ ਇਹ। ਉਹ ਕਹਿੰਦੀ ਲਿਆਓ ਪੁੱਤ ਮੈਂ ਦੇਖਦੀ ਹਾਂ। ਤਾਂ ਦੇਖਦੀ ਆ ਉਹਦੇ ਆਪਣੇ ਵਾਲ ਹੁੰਦੇ ਨੇ, ਉਹਨਾਂ ਵਾਲਾਂ ਨੂੰ ਚੱਕਦੀ ਆ, ਅੰਦਰ ਚੁੱਲ੍ਹੇ 'ਤੇ ਲਿਜਾ ਕੇ ਮਚਾ ਦਿੰਦੀ ਆ। ਸ਼ਾਮ ਨੂੰ ਸੀਤਾ ਆਉਂਦਾ ਗਾ, ਸੀਤੇ ਨੂੰ ਕਹਿੰਦੀ ਹੈ ਕਿ ਮੈਂ ਹੁਣ ਆਪਣੀ ਦੁਨੀਆ ਦੇ ਵਿੱਚ ਜਾਣਾ ਗਾ, ਮੈਂ ਅੱਜ ਚੱਲੀ ਹਾਂ। ਸੀਤਾ ਕਹਿੰਦਾ ਤੂੰ ਐਂ ਨਹੀਂ ਜਾ ਸਕਦੀ, ਤੂੰ ਮੇਰੀ ਗੁਲਾਮ ਹੈ, ਮੇਰੀ ਗੁਲਾਮ ਬਣ ਕੇ ਰਹੇਂਗੀ, ਤੇਰੇ ਵਾਲ ਜਿੰਨਾ ਟਾਈਮ ਮੇਰੇ ਕੋਲੇ ਨੇ ਤੂੰ ਕਿਤੇ ਨਹੀਂ ਜਾ ਸਕਦੀ, ਮੈਨੂੰ ਕਿਸੇ ਸਿਆਣੇ ਬਜ਼ੁਰਗ ਨੇ ਦੱਸਿਆ। ਉਹ ਕਹਿੰਦੀ ਹਾਂ ਤੇਰੀ ਗੱਲ ਸਹੀ ਆ, ਜਿੰਨਾ ਟਾਈਮ ਮੇਰੇ ਵਾਲ ਤੇਰੇ ਕੋਲੇ ਸੀ ਮੈਂ ਕਿਤੇ ਨਹੀਂ ਜਾ ਸਕਦੀ ਸੀ, ਮੈਂ ਤੇਰੇ ਵੱਸ ਦੇ ਵਿੱਚ ਸੀ, ਪਰ ਜਿਹੜੇ ਤੇਰੇ ਲੁਕੋਏ ਹੋਏ ਵਾਲ ਸੀ ਮੇਰੇ, ਉਹ ਮੇਰੇ ਹੱਥ ਲੱਗ ਗਏ ਨੇ ਤੇ ਅੱਜ ਮੈਂ ਉਹ ਚੁੱਲ੍ਹੇ ਦੇ ਵਿੱਚ ਫੂਕਤੇ ਨੇ। ਮੇਰੇ ਵਾਲ ਤੂੰ ਮਗਰਲੇ ਪਾਸੇ ਆਪਣੇ ਘਰ ਦੇ ਮਗਰ ਜਿਹੜਾ ਵਿਹਲਾ ਥਾਂ ਪਿਆ ਤੂੰ ਉਹਦੇ ਵਿੱਚ ਕੁੱਜੇ ਦੇ ਵਿੱਚ ਪਾ ਕੇ ਦੱਬੇ ਸੀ ਨਾ। ਸੀਤਾ ਕਹਿੰਦਾ ਹਾਂ। ਸੀਤਾ ਬੜਾ ਹੀ ਹੈਰਾਨ ਹੋ ਜਾਂਦਾ, ਸੀਤੇ ਨੂੰ ਆਪਣੀ ਜਾਨ ਦਾ ਖਤਰਾ ਹੋ ਜਾਂਦਾ, ਸੀਤੇ ਨੂੰ ਹੁੰਦਾ ਕਿ ਇਹ ਭੂਤ ਹੁਣ ਮੈਨੂੰ ਮਾਰ ਦੂਗੀ। ਸੀਤਾ ਡਰ ਜਾਂਦਾ, ਸੀਤਾ ਸੋਚਦਾ ਮੇਰੀ ਮੌਤ ਤੈਅ ਆ। ਸੀਤਾ ਪਾਣੀ ਪਾਣੀ ਹੋ ਜਾਂਦਾ, ਸੀਤਾ ਹੱਥ ਜੋੜ ਕੇ ਉਹ ਤੋਂ ਮਾਫੀ ਮੰਗਣ ਲੱਗਦਾ ਗਾ। ਉਹ ਕਹਿੰਦੀ ਮਾਫੀ ਨਾ ਮੰਗ, ਮੈਂ ਤੈਨੂੰ ਕੁਛ ਨਹੀਂ ਕਹਿੰਦੀ, ਤੈਨੂੰ ਲੱਗਦਾ ਮੈਂ ਤੈਨੂੰ ਮਾਰ ਦੂੰਗੀ, ਮੈਂ ਤੈਨੂੰ ਮਾਰਦੀ ਨਹੀਂ, ਮੈਂ ਤੈਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਤੇਰੇ ਲਈ ਉਸੇ ਕੁੱਜੇ ਦੇ ਵਿੱਚ ਕੁਛ ਛੱਡ ਕੇ ਗਈ ਹਾਂ, ਮੇਰੇ ਜਾਣ ਤੋਂ ਬਾਅਦ ਉਹ ਕੁੱਜਾ ਖੋਲ੍ਹ ਕੇ ਦੇਖ ਲਈ, ਤੇਰੇ ਤੇ ਤੇਰੇ ਬੱਚਿਆਂ ਦੇ ਉਹ ਕੰਮ ਆਊਗਾ। ਤੇ ਇੰਨਾ ਕਹਿ ਕੇ ਉਹ ਉੱਥੋਂ ਗਾਇਬ ਹੋ ਜਾਂਦੀ ਹੈ।
ਅੱਛਾ।
ਸੀਤਾ ਬੱਚਿਆਂ ਨੂੰ ਪੁੱਛਦਾ ਕਿ ਜਿਹੜਾ ਕੁੱਜਾ ਨਿਕਲਿਆ ਸੀ ਮੈਨੂੰ ਦੱਸੋ ਕਿੱਥੇ ਆ। ਉਹ ਕਹਿੰਦੇ ਹਾਂ ਕੁੱਜਾ ਮਾਂ ਨੇ ਕੋਈ ਚੀਜ਼ ਪਾ ਕੇ ਘਰ ਦੇ ਮਗਰਲੀ ਸਾਈਡ ਹੀ ਦੱਬਤਾ ਸੀ। ਰਾਤ ਨੂੰ ਲਾਲਟਨ ਲੈ ਕੇ ਸੀਤਾ ਉੱਥੇ ਟੋਆ ਪੱਟਦਾ ਗਾ, ਟੋਆ ਪੱਟ ਕੇ ਕੁੱਜੇ ਨੂੰ ਦੁਬਾਰੇ ਕੱਢਦਾ ਗਾ। ਜਦੋਂ ਸੀਤਾ ਕੁੱਜਾ ਕੱਢਦਾ ਗਾ, ਕੱਢ ਕੇ ਚੱਪਣ ਚੱਕ ਕੇ ਖੋਲ੍ਹਦਾ ਗਾ, ਲਾਲਟੈਨ ਦੀ ਰੋਸ਼ਨੀ ਕੁੱਜੇ ਦੇ ਅੰਦਰ ਪੈਂਦੀ ਆ, ਅੰਦਰ ਤੋਂ ਇੱਕ ਸੁਨਹਿਰੀ ਚਮਕ ਬਾਹਰ ਆਉਂਦੀ ਆ। ਸੀਤਾ ਧਿਆਨ ਨਾਲ ਦੇਖਦਾ ਤਾਂ ਅੰਦਰ ਸੋਨੇ ਦੀਆਂ ਮੋਹਰਾਂ ਤੇ ਸੋਨੇ ਦੀਆਂ ਮੋਹਰਾਂ ਦੇ ਉੱਤੇ ਇੱਕ ਮੰਗਲ ਸੂਤਰ ਹੁੰਦਾ। ਮੰਗਲ ਸੂਤਰ ਚੱਕ ਕੇ ਧਿਆਨ ਨਾਲ ਦੇਖਦਾ ਗਾ ਤਾਂ ਉਹ ਮੰਗਲ ਸੂਤਰ ਉਹਦੇ ਘਰ ਵਾਲੀ ਦਾ ਹੁੰਦਾ ਗਾ।
ਅੱਛਾ।
ਫਿਰ ਉਹਨੂੰ ਪਤਾ ਲੱਗਦਾ ਕਿ ਇਹ ਭੂਤ ਦੇ ਰੂਪ ਦੇ ਵਿੱਚ ਇਹ ਭੂਤ ਮੇਰੇ ਘਰ ਵਾਲੀ ਸੀ ਜਿਹੜੀ ਕਿ ਭੇਸ ਬਦਲ ਕੇ ਆਈ ਸੀ, ਕਿਸੇ ਹੋਰ ਰੂਪ ਦੇ ਵਿੱਚ ਉਹਦੇ ਨਾਲ ਜ਼ਿੰਦਗੀ ਬਸਰ ਕਰਨ ਆਈ ਸੀ, ਕਿਉਂਕਿ ਜੋ ਆਤਮਾ ਹੁੰਦੀ ਹੈ ਕਹਿੰਦੇ ਉਹ ਭਟਕਦੀ ਰਹਿੰਦੀ ਹੈ।
ਹੂੰ
ਕਹਿੰਦੇ ਜੇ ਕੋਈ ਬੰਦਾ ਜਾਂ ਬੁੜੀ ਕੋਈ ਵੀ ਆਪਣੀ ਉਮਰ ਤੋਂ ਪਹਿਲਾਂ ਮਰ ਜੇ ਤਾਂ ਉਹ ਆਪਣੀ ਜ਼ਿੰਦਗੀ ਪੂਰੀ ਕਰਨ ਤੱਕ ਉਹਦੀ ਆਤਮਾ ਇੱਥੇ ਹੀ ਭਟਕਦੀ ਰਹਿੰਦੀ ਹੈ।
ਹੂੰ ਭੜਕਦੇ ਰਹਿੰਦੇ।
ਸੀਤੇ ਨੂੰ ਪਤਾ ਲੱਗਦਾ ਕਿ ਉਹਦੇ ਘਰ ਵਾਲੀ ਦੀ ਜਿਹੜੀ ਆਤਮਾ ਸੀ ਉਹ ਇੱਥੇ ਸੀ, ਉਹ ਕੋਈ ਹੋਰ ਸਰੀਰ ਧਾਰਨ ਕਰਕੇ ਉਹਦੇ ਲਈ ਆਉਂਦੀ ਸੀ, ਉਹਦੇ ਬੱਚਿਆਂ ਦੀ ਸੇਵਾ ਕਰਦੀ ਸੀ, ਉਹਨੂੰ ਬਹੁਤ ਪਿਆਰ ਕਰਦੀ ਸੀ।
ਹੂੰ
ਸੀਤਾ ਇਸ ਗੱਲ ਨੂੰ ਲੈ ਕੇ ਬਹੁਤ ਮਨ ਦੇ ਵਿੱਚ ਪਛਤਾਵਾ ਕਰਦਾ ਗਾ।
ਹੂੰ ਵੀ ਉਹਦੇ ਕੋਲੇ ਉਹਦੀ ਘਰ ਵਾਲੀ ਦੀ ਆਤਮਾ ਆਈ ਪਰ ਉਹ ਤੋਂ ਰੱਖੀ ਨਹੀਂ ਗਈ।
ਹਾਂ, ਵੀ ਉਹਦੇ ਘਰ ਵਾਲੀ ਉਹਦੇ ਕੋਲੇ ਦੂਜੀ ਵਾਰੀ ਆਈ, ਪਰ ਉਹਨੂੰ ਪਤਾ ਨਹੀਂ ਲੱਗਿਆ ਕਿ ਉਹਦੇ ਘਰ ਵਾਲੀ ਸੀ, ਤਾਂ ਉਹਨੇ ਧੋਖੇ ਨਾਲ ਉਹਦੇ ਵਾਲ ਵੀ ਕੱਟੇ ਸੀ, ਉਹਨੂੰ ਆਪਣੇ ਵੱਸ ਦੇ ਵਿੱਚ ਵੀ ਕੀਤਾ ਸੀ।
ਹੂੰ ਹੂੰ
ਸੀਤਾ ਪਛਤਾਉਂਦਾ ਗਾ ਕਿ ਜੇ ਮੈਂ ਇਹਨੂੰ ਆਪਣੇ ਵੱਸ ਦੇ ਵਿੱਚ ਨਾ ਕਰਦਾ, ਕੀ ਪਤਾ ਇਹ ਮੇਰੇ ਕੋਲੇ ਲੰਬਾ ਟਾਈਮ ਰਹਿੰਦੀ, ਮੇਰੇ ਨਾਲ ਆਪਣੀ ਜ਼ਿੰਦਗੀ ਬਸਰ ਕਰਦੀ, ਮੈਨੂੰ ਵੀ ਇਹਨੂੰ ਪਿਆਰ ਦੇਣਾ ਚਾਹੀਦਾ ਸੀ, ਮੈਨੂੰ ਕਿੰਨਾ ਪਿਆਰ ਦਿੰਦੀ ਸੀ, ਮੇਰੇ ਬੱਚਿਆਂ ਨੂੰ ਕਿੰਨਾ ਪਿਆਰ ਦਿੰਦੀ ਸੀ, ਮੈਥੋਂ ਇਹਨੂੰ ਬਦਲੇ ਦੇ ਵਿੱਚ ਪਿਆਰ ਨਹੀਂ ਦਿੱਤਾ ਗਿਆ।
ਹੂੰ ਹੂੰ ਹੂੰ
ਸੀਤੇ ਨੂੰ ਸਾਰੀ ਉਮਰ ਇਹ ਪਛਤਾਵਾ ਜਿਹੜਾ ਹੈਗਾ ਰਹਿੰਦਾ ਗਾ। ਪਰ ਉਹਦੇ ਘਰ ਵਾਲੀ ਉਹਦੇ ਲਈ ਬਹੁਤ ਸਾਰਾ ਧਨ, ਉਹਦੇ ਲਈ ਬਹੁਤ ਸਾਰੀ ਰਾਸ਼ੀ ਛੱਡ ਕੇ ਜਾਂਦੀ ਹੈ, ਜੋ ਕਿ ਸੋਨੇ ਦੀਆਂ ਮੋਹਰਾਂ ਹੁੰਦੀਆਂ ਨੇ। ਸੀਤਾ ਉਹਨਾਂ ਮੋਹਰਾਂ ਦੇ ਨਾਲ, ਉਹ ਸੋਨੇ ਦੇ ਨਾਲ ਆਪਣੀ ਜਿਹੜੀ ਹੈਗੀ ਆ ਜ਼ਿੰਦਗੀ ਉਹ ਸੁਚੱਜੀ ਬਣਾਉਂਦਾ ਗਾ, ਆਪਣੀ ਵਧੀਆ ਸ਼ਹਿਰ ਦੇ ਵਿੱਚ ਦੁਕਾਨ ਕਰਦਾ ਗਾ।
ਹੂੰ
ਅਤੇ ਪਿੰਡ ਦੇ ਵਿੱਚ ਉਹਨੂੰ ਭੂਤ ਦੇ ਘਰ ਵਾਲਾ ਕਹਿੰਦੇ ਨੇ, ਕਿਉਂਕਿ ਉਸ ਜਿਹੜੀ ਜਨਾਨੀ ਨੇ ਉਹਦੀ ਗੱਲ ਫੈਲਾਤੀ ਹੁੰਦੀ ਹੈ ਕਿ ਇਹਦੇ ਘਰ ਵਾਲੀ ਨਹੀਂ ਹੈਗੀ, ਉਹ ਭੂਤ ਹੈ ਕੋਈ, ਜਿਹੜੀ ਕਿ ਸੀਤੇ ਦੇ ਘਰ ਦੇ ਵਿੱਚ ਰਹਿੰਦੀ ਆ, ਉਹਦੇ ਬੱਚਿਆਂ ਦੀ ਪਰਵਰਿਸ਼ ਕਰਦੀ ਆ, ਜਿਹੜੀ ਕਿ ਉਹਦੇ ਘਰ ਵਾਲੀ ਦੇ ਮਰਨ ਤੋਂ ਬਾਅਦ ਉਹਨਾਂ ਦੇ ਘਰੇ ਆ ਕੇ ਬੈਠੀ ਆ।
ਹੂੰ ਹੂੰ ਹੂੰ
ਇਸ ਕਰਕੇ ਸੀਤੇ ਨੂੰ ਚੜੇਲ ਦੇ ਘਰ ਵਾਲਾ ਕਿਹਾ ਜਾਂਦਾ ਸੀ ਅਤੇ ਸੀਤੇ ਦੇ ਬੱਚਿਆਂ ਨਾਲ ਵੀ ਲੋਕ ਨਫ਼ਰਤ ਕਰਦੇ ਸੀ, ਲੋਕ ਡਰਦੇ ਸੀ ਕਿ ਇਹ ਚੜੇਲ ਦੇ ਬੱਚੇ ਨੇ, ਇਹਨਾਂ ਦੇ ਘਰੇ ਚੜੇਲ ਦਾ ਵਾਸ ਹੈ।
ਹੂੰ ਹੂੰ
ਸੀਤਾ ਇਸ ਚੀਜ਼ ਤੋਂ ਤੰਗ ਆ ਕੇ ਆਪਣਾ ਪਿੰਡ ਛੱਡ ਕੇ ਸ਼ਹਿਰ ਚਲਿਆ ਜਾਂਦਾ, ਸ਼ਹਿਰ ਜਾ ਕੇ ਆਪਣੀ ਦੁਕਾਨ ਕਰਦਾ, ਉੱਥੇ ਚੰਗਾ ਕਰ ਲੈਂਦਾ, ਆਪਣਾ ਜੀਵਨ ਜਿਹੜਾ ਉਹ ਸੁਚੱਜਾ ਬਣਾਉਂਦਾ ਗਾ ਅਤੇ ਆਪਣੇ ਬੱਚਿਆਂ ਨੂੰ ਉੱਥੇ ਵਧੀਆ ਪੜ੍ਹਾਉਂਦਾ ਗਾ।
ਹੂੰ
ਪਰ ਹਜੇ ਵੀ ਲੋਕ ਜਿਹੜਾ ਹੈਗਾ ਕਹਿੰਦੇ ਸੀਤੇ ਦੇ ਘਰ ਨੂੰ ਇੱਕ ਚੜੇਲ ਦਾ ਘਰ ਕਹਿੰਦੇ ਨੇ, ਉਹਦੇ ਘਰ ਦੇ ਅੰਦਰ ਜਾਣ ਦੀ ਕੋਈ ਹਿੰਮਤ ਨਹੀਂ ਕਰਦਾ। ਜਿਹੜਾ ਹੈਗਾ ਇਹ ਰਾਜ ਹੈ, ਸੀਤੇ ਤੋਂ ਬਾਅਦ ਉਹ ਉੱਥੇ ਹੀ ਦੱਬ ਕੇ ਰਹਿ ਗਿਆ। ਸੀਤਾ ਕਿਸੇ ਨੂੰ ਦੱਸ ਕੇ ਨਹੀਂ ਗਿਆ ਕਿ ਉਹਦੇ ਨਾਲ ਜ਼ਿੰਦਗੀ ਦੇ ਵਿੱਚ ਕੀ ਵਾਪਰਿਆ, ਪਰ ਲੋਕ ਹਜੇ ਵੀ ਉਸ ਘਰ ਤੋਂ ਡਰਦੇ ਨੇ।
ਹੂੰ।
ਹਾਂਜੀ, ਸਾਡੀ ਜਿਹੜੀ ਅੱਜ ਦੀ ਇਹ ਕਹਾਣੀ ਸੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ? ਕਿਉਂਕਿ ਕਹਾਣੀਆਂ ਸਾਰੀਆਂ ਕਾਲਪਨਿਕ ਹੁੰਦੀਆਂ ਨੇ, ਸਾਨੂੰ ਨਹੀਂ ਪਤਾ ਇਹ ਕਹਾਣੀਆਂ ਸੱਚ ਨੇ ਜਾਂ ਝੂਠ ਨੇ, ਪਰ ਜੋ ਵੀ ਸਾਨੂੰ ਸਾਡੇ ਬਜ਼ੁਰਗਾਂ ਨੇ ਸੁਣਾਈਆਂ ਨੇ, ਅਸੀਂ ਤੁਹਾਨੂੰ ਸਾਰਿਆਂ ਨੂੰ ਉਹ ਕਹਾਣੀਆਂ ਸੁਣਾਉਂਦੇ ਆਂਗੇ। ਅਤੇ ਜੇ ਤੁਹਾਨੂੰ ਸਾਡੀਆਂ ਕਹਾਣੀਆਂ ਚੰਗੀਆਂ ਲੱਗਦੀਆਂ ਨੇ, ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਸਾਡੀ ਸਪੋਰਟ ਕਰਿਓ, ਸਾਨੂੰ ਸ਼ੇਅਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ ਜੀ।